ਲਓ ਜੀ, ਆਪਾਂ ਪਹੁੰਚ ਗਏ ਕਿੱਥੇ? ਦਿਹਾਤੀ ਕੋਲਡ ਸਟੋਰੇਜ, ਪਿੰਡ ਹਜ਼ਾਰਾ, ਜ਼ਿਲ੍ਹਾ ਜਲੰਧਰ। ਆਲੂਆਂ ਦਾ ਬੀਜ ਲੈਣ ਆਏ ਆ। ਬੰਦੇ ਸਾਡੇ ਪਹੁੰਚੇ ਆ ਪਹਿਲਾਂ ਤਿਆਰੀ ਕਰਾਉਣ। ਲਓ ਜੀ। ਜੈਕਾਰਾ ਲਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਬੈਠੇ ਆ। ਹੈਂ? ਲੇਬਰ ਲੱਗੀ ਆ, ਗੱਡੀਆਂ ਖੜੀਆਂ, ਟਰਾਲੀਆਂ ਧੜਾ ਧੜ।
ਇਹ ਮਾਲ ਲਿਆਉਂਦੇ ਇੱਥੇ ਮੋਹਾਲੀ ਲਾਗੇ ਹੈ ਨਾ।
ਹਾਂਜੀ।
ਇੱਕ ਫਾਰਮ ਆ, ਉੱਥੋਂ ਮਾਲ ਲੈਂਦੇ ਬਹੁਤ ਸਰਕਾਰੀ ਜਿਹੜਾ।
ਇਹ?
ਹਾਂਜੀ, ਜਿੱਦਾਂ ਪੂਰੀ ਗੱਡੀ ਭਰ ਕੇ ਮੰਗਾਉਂਦੇ ਨੇ, ਉਹ ਉੱਥੋਂ ਮਿਲਦੀ, ਬਹੁਤ ਮਹਿੰਗੀ।
ਲੋਡਿੰਗ ਹੋ ਗਈ।
ਇਹ 15 ਦੀ ਰਹਿਣ ਦੇਣੀ ਹੈ।
ਕਿੱਦਾਂ? ਕੀ ਹੋ ਗਿਆ? ਬਾਹਰ ਹਨੇਰਾ ਬੜਾ, ਪਰ ਕੈਮਰੇ 'ਚ ਕਿੰਨੀ ਲਾਈਟ ਲੱਗਦੀ।
ਹਾਂ, ਕੈਮਰਾ HD ਆ ਨਾ ਤਾਂ।
ਜਲੰਧਰ ਤੋਂ ਹੀ ਚਾਲੇ ਪਾਤੇ ਆ। ਕਿੰਨਾ ਟਾਈਮ ਹੋ ਗਿਆ? 7 ਵੱਜ ਗਏ ਪੂਰੇ। ਸਮਸਤਪੁਰ ਗੁਰਦੁਆਰਾ ਸਾਹਿਬ ਲਾਗੇ ਪਹੁੰਚ ਚੱਲੇ। ਇਹ ਹੁਣ ਇੱਥੇ ਰਹਿਣ ਦੇਣੇ, ਸਵੇਰੇ ਲਾਵਾਂਗੇ ਟਰਾਲੀ 'ਚੋਂ।
ਲਓ ਜੀ, ਹੁਣ ਆਲੂ ਲਾਉਣ ਦੀ ਤਿਆਰੀ ਸ਼ੁਰੂ ਆ।
ਹਾਂ ਜੀ।
ਹੈਨਾ?
ਮੋਟਾ ਮੋਟਾ ਆਲੂ ਹੋਵੇ, ਕਿਲੋ 1.5 ਕਿਲੋ ਦਾ।
ਕਿੱਦਾਂ, ਕਿੱਦਾਂ?
ਮੋਟਾ ਮੋਟਾ ਆਲੂ ਹੋਵੇ 1.5-1.5 ਕਿਲੋ ਦਾ।
ਹਾਂ।
5-5 ਕਿਲੋ ਦਾ।
ਉਹ ਤਾਂ ਤੇਰੀ ਮਿਹਨਤ ਆ, ਜਿੰਨੀ ਕਰੂੰਗਾ ਓਨਾ ਨਿਕਲੇਗਾ। ਬੰਦਾ ਕਾਇਮ ਹੋ ਰਿਹਾ ਢੇਰ ਪਾਉਣ ਨੂੰ।
ਆਲੂਆਂ ਦੀ ਤਿਆਰੀ?
ਹਾਂਜੀ, ਹਾਂਜੀ ਭਾਜੀ, ਆਲੂਆਂ ਦੀ ਤਿਆਰੀ। ਹੋਰ ਆਪਣੇ ਕੀ ਲਾਇਆ?
ਮੈਂ ਤਾਂ ਬੂਟੇ ਹੀ ਲਾਏ ਹੋਏ ਆ।
ਅੱਛਾ, ਅੱਛਾ।
ਸਫੈਦੇ ਦੇ।
ਠੀਕ ਹੈ, ਠੀਕ ਹੈ। ਚਲੋ ਵਧੀਆ, ਵਧੀਆ।
ਬਾਕੀ ਵੱਡੇ ਵੱਡੇ ਬੀਜੇ ਆ।
ਹਾਂਜੀ, ਹਾਂਜੀ, ਨਹੀਂ ਸਹੀ ਆ। ਇਹ ਸਾਡੇ ਸੱਜਣ ਜਾਜੇ ਤੋਂ ਆ। ਅੱਛਾ, ਪਹਿਲਾਂ ਡਾਇਆ ਡੂਇਆ ਪਾ ਲਿਆ, ਯੂਰੀਆ ਪਾ ਲਿਆ ਖੇਤ 'ਚ। ਹੁਣ ਆਹ ਜੋ ਰਹਿੰਦਾ ਸੀਗਾ,
ਗੋਹਾ ਦਾ ਢੇਰ ਪਾਉਣਾ ਆ ਹੁਣ।
<laughs> ਉਹ ਨਹੀਂ ਪਾਉਣਾ। ਤੇ ਕਿੱਦਾਂ?
ਵਧੀਆ।
ਠੀਕ ਆ?
ਕਾਇਮ ਆ।
ਕਾਇਮ ਆ। ਚੱਲ ਤੂੰ ਪਾ ਢੇਰ ਤਾਂ ਮੈਂ ਥੋੜ੍ਹੇ ਜਿਹੇ ਖੂੰਜੇ ਖੱਤੇ ਸੈੱਟ ਕਰ ਲੈਨਾ। ਅਸੀਂ ਸਾਡਾ ਦੇਸੀ ਸੁਹਾਗਾ ਬਣਾਇਆ ਅਸੀਂ ਗਾਡਰਾਂ ਦਾ ਆਪ ਹੀ ਘਰੇ। ਬਹੁਤ ਕੰਮ ਦੀ ਚੀਜ਼ ਨਿਕਲੀ, ਸਾਨੂੰ ਸੀਗਾ ਖਰੇ ਵਰਤ ਹੋਣਾ ਕਿ ਨਹੀਂ, ਪਰ ਇਹ ਸੁਹਾਗੇ ਦਾ ਕੰਮ ਵੀ ਦੇਈ ਜਾਂਦਾ, ਕਰਾਹ ਦਾ ਕੰਮ ਵੀ ਦੇਈ ਜਾਂਦਾ। ਦੇਸੀ ਜੁਗਾੜ ਕੀਤਾ ਸੀ, ਘਰ ਦੇ ਹੀ ਗਾਡਰ ਘਰੇ ਹੀ ਸੀਗੇ। ਮੇਰਾ ਖਿਆਲ 2.5 ਕਿੱਲੇ ਥਾਂ ਆ ਨਾ ਇਹ?
5 ਕਿੱਲਾ ਆ।
2.5 ਕਿੱਲਾ ਆ ਸਾਲਿਆ ਆਲੂਆਂ ਵਾਲਾ। ਚਲੋ ਸ਼ੁਰੂ ਕਰਦੇ ਆਂ ਹੁਣ ਰੱਬ ਦਾ ਨਾਂ ਲੈ ਕੇ। ਚਲੋ ਕਾਇਮ ਹੋ ਜਾ ਛੇਤੀ। ਢੇਰ ਪਾਉਣਾ ਸ਼ੁਰੂ ਕਰਤਾ ਮੁੰਡੇ ਨੇ।
لو جی، ہن آلو لاؤن دی تیاری، کھیت تیار آ۔ اوتھے رہن دے تاجے، اگے کر لا نا، سدھا کر کے لگا لا ٹریکٹر۔ بندے آ گئے آ۔ پلانٹر ہیگا ساڈا چھوٹا دو والا، ایہنے ہن ساڈی دیکھدے آ کنا کو ٹائم لگدا۔ 2، 2.25 کلے تھاں آ۔ کداں آلو دانا پاؤنے؟ اچھا۔
اوکے۔
ودھیا طریقے نال، سپیڈ نال۔ ساڈا پلانٹر چھوٹا آ، اسیں اپنا گیڑا تیز رکھنا۔
اوکے سردار جی۔
ٹھیک آ۔
اوکے سردار جی۔
بندے زیادہ آ لیبر والے تاں۔
بندے دو تیہہ آ اتے۔
سیٹاں گھٹ آ۔ او آ جا، توں کتھے چل گیا؟ اوہ پتا نہیں کی لبھی جاندا۔ اوہ داتی لبھدا۔ ایہہ سالا پٹھے وڈھن لگا لگدا۔ نہیں، داتی لبھن گیا۔ اچھا، کہی لین گیا۔ چلو۔
کہی لین گیا۔
کی بولیا سردار نوں؟
کرایا سالے نوں۔
ہیں؟
آ گیا، آ گیا، سنی دیول آ گیا۔
ہاں، پنجاب دا سنی دیول کہندا آ گیا۔
چلو، لو، چکو کوئی۔
لے کھول، ڈالا کھول لو۔
کنے گٹے پے جاندے وچ؟ چار؟
دو وچ پے جانے ہونے آ، تن۔
اتے رکھ لا۔
تے دو اتے رکھ لینے آ نا۔
کنے پھیرے لے آؤندے آ ایہہ؟
پھیرے دو ای لگنے آ۔
دو دو پھیرے لے کے۔
دو وٹاں، ہاں۔
کرو ٹائم نال شروع یار۔
چلو، چلو۔ اوہ گوبند کتھے گیا فیر؟
سائیڈ سے آ رہی ہے۔
آ منہ، ہاں۔
جس ویلے پھیرا لاؤنا، اوس ویلے ہو جانا۔
ایہہ ایدھرلا وڈھ دینا سی آ تھوڑی آہ۔
چلیے۔
بھا جی، تھلے کا ٹاپ لنک تھوڑی کسنی پینی مینوں لگدا۔ چل تاں۔
منڈیو، کداں؟ قائم آ؟ کھچ دو، کھچ دو کم۔ چاہ the time ہو گیا نا۔
بہت ایتھے موسم اج گارڈن گارڈن جیہا۔ بہت مزہ آ رہیا یہاں۔ فیل دا فیل ہو رہیا۔
ہیں؟
بہت مزہ آ رہیا، فیل دا فیل ہو رہیا یہاں۔
ہاں۔ موسم ودھیا نا، دیکھ کنی سوہنی دھپ لگی این۔ سورج چمکدا پورا۔ سورج کتھے آ گیا؟
نظارے آؤندے کھیتی چ تاں۔
اک ساڈا پلانٹر جیہڑا اوہ دو والا آیا، ہور وی نظارہ آ رہیا۔
ہور وی آؤندا نظارہ۔
کم کرنے کا، کیوں جی؟ چلو کوئی نہیں۔